Aam Aadmi party ਵੱਲੋਂ ਅੱਜ ਭਾਰਤੀ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਖਿਲਾਫ ਪੰਜਾਬ ਭਰ ਵਿੱਚ ਭੁੱਖ ਹੜਤਾਲ ਦਾ ਸਿਲਸਿਲਾ ਜਾਰੀ ਹੈ। ਇੱਕ ਪਾਸੇ ਜਿੱਥੇ ਖਟਕੜ ਕਲਾਂ ਵਿਖੇ ਸੀਐਮ ਭਗਵੰਤ ਮਾਨ ਐਮਐਲਏ ਤੇ ਮੰਤਰੀਆਂ ਨਾਲ ਭੁੱਖ ਹੜਤਾਲ ਤੇ ਬੈਠੇ ਨੇ, ਉੱਥੇ ਅੰਮ੍ਰਿਤਸਰ ਵਿੱਚ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਐਮਐਲਏ, ਡਾਕਟਰ ਅਜੇ ਗੁਪਤਾ ਐਮਐਲਏ, ਡਾਕਟਰ ਜਸਬੀਰ ਸਿੰਘ, ਹੋਰ ਕਈ ਆਗੂ ਆਮ ਆਦਮੀ ਪਾਰਟੀ ਦਫ਼ਤਰ ਦੇ ਬਾਹਰ ਭੁੱਖ ਹੜਤਾਲ ਤੇ ਬੈਠੇ ਅਤੇ ਭਾਜਪਾ ਦੀਆਂ ਨੀਤੀਆਂ ਦੀ ਜੰਮ ਕੇ ਆਲੋਚਨਾ ਕੀਤੀ ਗਈ। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਆਪਣੇ ਕੌਮੀ ਕਨਵੀਨਰ, ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਦੀ ਗ੍ਰਿਫਤਾਰੀ ਦੇ ਵਿਰੁੱਧ ਪੂਰੇ ਦੇਸ਼ ਦੇ ਵਿੱਚ ਜਿਹੜੀ ਭੁੱਖ ਹੜਤਾਲ ਤੇ ਹੈ, ਪੂਰੇ ਦੇਸ਼ ਦੇ ਵਿੱਚ ਅਸੀਂ ਦਿੱਲੀ ਸਮੇਤ ਜਿੱਥੇ ਜਿੱਥੇ ਵੀ ਸਾਡੀ ਪਾਰਟੀ 16-17 ਸੂਬਿਆਂ ਦੇ ਵਿੱਚ ਹੈ, ਸਾਰੇ ਥਾਵਾਂ ਦੇ ਉੱਤੇ ਅੱਜ ਅਸੀਂ ਮੋਦੀ ਦੀ ਤਾਨਾਸ਼ਾਹੀ ਦੇ ਖਿਲਾਫ, ਸਾਡਾ ਦੇਸ਼ ਜਿਹੜਾ ਜਮਹੂਰੀਅਤ ਪਸੰਦ ਦੇਸ਼ ਹੈ, ਉਸ ਦੇਸ਼ ਦੇ ਅੰਦਰ ਜਿੱਦਾਂ ਮੋਦੀ ਦੀ, ਅਮਿਤ ਸ਼ਾਹ ਦੀ, ਬੀਜੇਪੀ ਦੀ ਤਾਨਾਸ਼ਾਹੀ ਕੰਮ ਕਰ ਰਹੀ ਹੈ ਔਰ ਇਸ ਵੇਲੇ ਤਾਨਾਸ਼ਾਹੀ ਸਿਖਰਾਂ ਤੇ ਹੈ ਕਿ ਆਪਣੇ ਹਰ ਵਿਰੋਧੀ ਨੂੰ, ਜਿਹੜਾ ਵੀ ਬੀਜੇਪੀ ਦੇ ਖਿਲਾਫ ਬੋਲਦਾ, ਉਹਨਾਂ ਨੂੰ ਕਿਸੇ ਨਾ ਕਿਸੇ ਝੂਠੇ ਕੇਸ ਦੇ ਵਿੱਚ ਫਸਾ ਕੇ ਜਿਹੜਾ ਉਹ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਜਾਂਦਾ।
ਠੀਕ ਹੈ।
ਸੋ ਅਸੀਂ ਅੱਜ ਪੂਰੇ ਦੇਸ਼ ਦੇ ਵਿੱਚ ਮੰਗ ਕਰ ਰਹੇ ਕਿ ਅਰਵਿੰਦ ਕੇਜਰੀਵਾਲ ਜੀ, ਮਨੀਸ਼ ਸਿਸੋਦੀਆ ਜੀ, ਸੰਜੇ ਸਿੰਘ ਜੀ, ਸਤਿੰਦਰ ਜੈਨ ਜੀ, ਸਾਡੇ ਜਿੰਨੇ ਵੀ ਲੀਡਰਾਂ ਦੇ ਉੱਤੇ ਝੂਠੇ ਕੇਸ ਦਰਜ ਕੀਤੇ ਗਏ, ਉਹ ਕੇਸ ਜਿਹੜੇ ਆ ਵਾਪਸ ਲਏ ਜਾਣ ਤੇ ਸਾਡੇ ਆਗੂਆਂ ਨੂੰ ਜੇਲ੍ਹ ਦੇ ਵਿੱਚੋਂ ਰਿਹਾ ਕੀਤਾ ਜਾਵੇ। ਅੱਜ ਦਾ ਮਤਲਬ ਜਿਹੜਾ ਸਾਡਾ ਇਹ ਭੁੱਖ ਹੜਤਾਲ ਹੈ, ਅਸੀਂ ਜਿਹੜੇ ਲੋਕ ਇੱਥੇ ਬੈਠੇ ਹਾਂ, ਸਾਡੇ ਸ਼ਹਿਰੀ ਪ੍ਰਧਾਨ ਮਨੀਸ਼ ਜੀ, ਦਿਹਾਤੀ ਪ੍ਰਧਾਨ ਢਿੱਲੋਂ ਸਾਹਿਬ, ਭੁੱਲਰ ਸਾਹਿਬ, ਸਾਡੇ ਐਮਐਲਏ ਸਾਹਿਬ, ਸਾਡੇ ਚੇਅਰਮੈਨ ਸਾਹਿਬ ਤਲਵਾਰ ਸਾਹਿਬ, ਗੁਪਤਾ ਜੀ, ਸਾਡੀ ਡਿਊਟੀ ਇੱਥੇ ਲੱਗੀ ਹੈ। ਸਾਡੇ ਬਾਕੀ ਐਮਐਲਏ ਸਾਹਿਬ ਸਾਰਿਆਂ ਦੀ ਡਿਊਟੀ ਖਟਕੜ ਕਲਾਂ ਮੁੱਖ ਮੰਤਰੀ ਜੀ ਦੇ ਨਾਲ ਲੱਗੀ ਹੈ, ਸਾਰੇ ਉੱਥੇ ਗਏ। ਅਸੀਂ ਜਿਨ੍ਹਾਂ ਦੀ ਡਿਊਟੀ ਇੱਥੇ ਸੀਗੀ, ਅਸੀਂ ਇੱਥੇ ਮਤਲਬ ਜਿਹੜਾ ਇਹ ਪ੍ਰੋਟੈਸਟ, ਜਿਹੜਾ ਇਹ ਭੁੱਖ ਹੜਤਾਲ ਜਿਹੜੀ ਉਹ ਕਰ ਰਹੇ।
ਧਾਲੀਵਾਲ ਸਾਹਿਬ, ਇੱਕ ਦਿਨ ਦਾ ਹੋਏਗਾ ਜੀ ਇਹ?
ਇੱਕ ਦਿਨ ਦਾ। ਇਹ ਭੁੱਖ ਹੜਤਾਲ ਜਿਹੜੀ ਆ ਇੱਕ ਦਿਨ ਦੀ ਹੈ।
ਪਰ ਅਸੀਂ ਆਪਣਾ ਸੰਘਰਸ਼ ਜਿਹੜਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਹਾਈ ਕਮਾਂਡ ਅਗਲਾ ਐਕਸ਼ਨ ਦਊਗੀ। ਅਸੀਂ ਓਨਾ ਚਿਰ ਤੱਕ ਆਪਣਾ ਸੰਘਰਸ਼, ਆਪਣੀ ਜਦੋਜਹਿਦ ਜਾਰੀ ਰੱਖਾਂਗੇ ਜਿੰਨਾ ਚਿਰ ਤੱਕ ਸਾਡੇ ਆਗੂਆਂ ਤੋਂ ਕੇਸ ਵਾਪਸ ਨਹੀਂ ਲਏ ਜਾਂਦੇ, ਜਿੰਨਾ ਚਿਰ ਤੱਕ ਅਰਵਿੰਦ ਕੇਜਰੀਵਾਲ ਜੀ ਨੂੰ, ਮਨੀਸ਼ ਸਿਸੋਦੀਆ ਜੀ ਨੂੰ, ਸਤਿੰਦਰ ਜੈਨ ਹੋਣਾਂ ਨੂੰ, ਸੰਜੇ ਸਿੰਘ ਹੋਣੀ ਬੇਲ ਤੇ ਆ ਗਏ, ਸਾਰਿਆਂ ਨੂੰ ਜਿੰਨਾ ਚਿਰ ਤੱਕ ਰਿਹਾ ਨਹੀਂ ਕੀਤਾ ਜਾਂਦਾ ਓਨਾ ਚਿਰ ਤੱਕ ਸਾਡੀ
ਤੁਹਾਨੂੰ ਲੱਗਦਾ ਤੁਹਾਡੇ ਇਸ ਪ੍ਰੋਟੈਸਟ ਦਾ ਬੀਜੇਪੀ ਨੂੰ ਕੋਈ ਅਸਰ ਹੋਏਗਾ? ਜਿਵੇਂ ਕਿ ਉਹਨਾਂ ਦੀ ਕਾਰਵਾਈ ਤੇ ਅਜੇ ਵੀ ਜਾਰੀ ਆ, ਦਿੱਲੀ ਦੇ ਹੋਰ ਐਮਐਲਏ ਉਹਨਾਂ ਨੂੰ ਵੀ ਸਮਨ ਵਗੈਰਾ ਆ ਗਏ ਨੇ।
ਸਰ ਉਹਨਾਂ ਤੇ ਅਸਰ ਕਿੰਨਾ ਹੁੰਦਾ ਕਿੰਨਾ ਨਹੀਂ ਹੁੰਦਾ। ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਤਾਨਾਸ਼ਾਹੀ ਸਿਖਰਾਂ ਤੇ ਆ। ਉਹ ਜਿੰਨੇ ਮਰਜ਼ੀ ਐਮਐਲਏ ਤੇ ਕੇਸ ਦਰਜ ਕਰ ਲੈਣ, ਜਿੰਨੇ ਮਰਜ਼ੀ ਮੰਤਰੀਆਂ ਨੂੰ ਫਸਾ ਲੈਣ, ਜਿੰਨੇ ਮਰਜ਼ੀ ਸਾਡੇ ਪਾਰਟੀ ਦੇ ਆਗੂਆਂ ਨੂੰ ਫਸਾ ਲੈਣ, aam aadmi party ਦਬਾਈ ਨਹੀਂ ਜਾ ਸਕਦੀ, aam aadmi party ਖਤਮ ਨਹੀਂ ਕੀਤੀ ਜਾ ਸਕਦੀ। ਅਰਵਿੰਦ ਕੇਜਰੀਵਾਲ ਜੀ ਨੂੰ ਜੇਲ੍ਹ 'ਚ ਬੰਦ ਕੀਤਾ ਜਾ ਸਕਦਾ, ਪਰ ਸਰ ਉਹਨਾਂ ਦੀ ਸੋਚ ਨੂੰ ਜਿਹੜਾ ਉਹ ਨਹੀਂ ਬੰਦ ਕੀਤਾ ਜਾ ਸਕਦਾ, ਜਿਹੜੀ ਸੋਚ ਇਸ ਵੇਲੇ ਪੂਰੇ ਹਿੰਦੁਸਤਾਨ ਦੇ ਵਿੱਚ ਘਰ ਘਰ ਜਿਹੜੀ ਪਹੁੰਚ ਚੁੱਕੀ ਹੈ। ਔਰ ਮੈਂ ਵੀ ਕਹਿਣਾ ਚਾਹੁੰਦਾ ਕਿ 24 ਦਾ ਜਦੋਂ 4 ਜੂਨ ਦਾ ਰਿਜ਼ਲਟ ਆਊਗਾ, ਉਸ ਸਮੇਂ ਬੀਜੇਪੀ ਨੂੰ ਪਤਾ ਲੱਗੂਗਾ ਕਿ ਕੇਜਰੀਵਾਲ ਦੀ ਗ੍ਰਿਫਤਾਰੀ ਨਾਲ ਉਹਨਾਂ ਦਾ ਇਸ ਦੇਸ਼ ਦੇ ਵਿੱਚੋਂ ਉਹਨਾਂ ਦੇ ਇਸ ਤਾਨਾਸ਼ਾਹੀ ਰਾਜ ਦਾ ਕਿੱਦਾਂ ਅੰਤ ਹੁੰਦਾ। ਇਹ 4 ਜੂਨ ਨੂੰ ਤੁਸੀਂ ਸਾਰੇ ਸਾਰੇ ਦੇਖੋਗੇ, ਕਿਉਂਕਿ ਸਾਰੇ ਦੇਸ਼ ਦੇ ਬਹੁਤ ਰੋਸ ਹੈ ਕਿ ਝੂਠੇ ਕੇਸਾਂ ਦੇ ਵਿੱਚ ਫਸਾਇਆ ਜਾ ਰਿਹਾ। ਸ਼ਾਇਦ ਹਿੰਦੁਸਤਾਨ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਕਿ ਕਿਸੇ ਪ੍ਰੈਜ਼ੀਡੈਂਟ ਮੁੱਖ ਮੰਤਰੀ ਨੂੰ ਇਸ ਢੰਗ ਨਾਲ ਝੂਠੇ ਕੇਸਾਂ ਦੇ ਵਿੱਚ ਫਸਾਇਆ ਗਿਆ। ਸੋ ਇਹਦਾ ਜਿਹੜਾ ਜ਼ੁਲਮ ਹੈ, ਇਹਦਾ ਜਿਹੜਾ ਲੋਕ ਵੋਟ ਦੇ ਰਾਹੀਂ ਤੁਹਾਨੂੰ ਆਪਣੇ ਆਪ ਦੱਸਣਗੇ 4 ਜੂਨ ਨੂੰ ਜਦੋਂ ਰਿਜ਼ਲਟ ਆਊਗਾ ਵੀ ਉਹਦੇ
ਪਰ ਬੀਜੇਪੀ ਅੱਜ ਪ੍ਰੋਟੈਸਟ ਕਰ ਰਹੀ ਹੈ ਦਿੱਲੀ ਦੇ ਵਿੱਚੋਂ, ਕਹਿ ਰਹੇ ਕਿ ਕੀਤੇ ਦੀ ਸਜ਼ਾ ਮਿਲ ਰਹੀ ਹੈ ਜੀ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ।
ਉਹਨਾਂ ਦੇ ਲੀਡਰਾਂ ਨੂੰ ਕਿਉਂ ਨਹੀਂ ਮਿਲਦੀ? ਅਡਾਨੀ ਅੰਬਾਨੀ ਜਿਹੜੇ ਦੇਸ਼ ਨੂੰ ਲੁੱਟ ਕੇ ਲੈ ਗਏ, ਜਿਹੜੇ ਇੱਥੋਂ ਸਮੁੰਦਰੀ ਜਹਾਜ਼ਾਂ ਰਾਹੀਂ ਮਾਲ ਮੱਤਾ ਬੈਂਕ ਸਾਡੇ ਲੁੱਟ ਕੇ ਲੈ ਗਏ, ਬਾਹਰ ਚਲੇ ਗਏ, ਸਰ ਉਹਨਾਂ ਨੂੰ ਕਿਉਂ ਨਹੀਂ ਹੁੰਦੀ? ਉਹਨਾਂ ਦੇ ਖਿਲਾਫ ਕਿਉਂ ਨਹੀਂ ਕਾਰਵਾਈ ਕਰਦੇ? ਕੱਲੀ ਆਮ ਆਦਮੀ ਪਾਰਟੀ ਲੱਗਦੀ ਪਹਿਲੇ, ਕੱਲੇ ਉਹਨਾਂ ਦੇ ਵਿਰੋਧੀ ਜਿਹੜਾ ਬੰਦਾ ਆਮ ਆਦਮੀ ਪਾਰਟੀ ਛੱਡ ਕੇ ਜਾਂ ਦੂਜੀਆਂ ਪਾਰਟੀਆਂ ਛੱਡ ਕੇ ਉਹ ਚਲੇ ਜਾਂਦਾ ਉਹਨਾਂ ਕੋਲ, ਬੀਜੇਪੀ ਵਾਲਿਆਂ ਕੋਲ, ਉਹ ਤਾਂ ਮਤਲਬ ਜਿਹੜਾ ਉਹ ਬੜਾ ਸਾਫ ਸੁਥਰਾ ਹੋ ਜਾਂਦਾ ਹੈ।
ਕਿਹੜੀ ਧਾਰਾ ਕਿਹੜੀ ਉਹਨਾਂ ਕੋਲ, ਕਿਹੜੀ ਚੀਜ਼ ਹੈਗੀ ਜਿੰਨਾ ਕਿ ਸਾਫ਼ ਹੋ ਜਾਂਦਾ ਬੰਦਾ?
ਈਡੀ, ਸੀਬੀਆਈ ਜਿੰਨੀਆਂ ਕੇਂਦਰੀ ਏਜੰਸੀਆਂ ਉਹ ਇਸੇ ਕਰਕੇ ਰੱਖੀਆਂ ਕਿ ਲੋਕਾਂ ਨੂੰ ਡਰਾਓ। ਉਹ ਕਹਿੰਦੇ ਆ ਜਾਂ ਤੇ ਸਾਡੇ ਨਾਲ ਆਓ।
ਅੰਮ੍ਰਿਤਸਰ ਦੇ ਭੰਡਾਰੀ ਪੁਲ ਦੇ ਉੱਪਰ ਜਿਹੜੀ ਇਹ ਭੁੱਖ ਹੜਤਾਲ ਰੱਖੀ ਗਈ ਹੈ, ਇਹ ਈਡੀ ਦੇ ਵਿਰੋਧ ਦੇ ਵਿੱਚ ਰੱਖੀ ਗਈ, ਕਿਉਂਕਿ ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਗ੍ਰਿਫਤਾਰੀ ਕੀਤੀ ਗਈ ਹੈ, ਉਹ ਬਿਨਾਂ ਸਬੂਤਾਂ ਦੇ, ਬਿਨਾਂ ਪ੍ਰੂਫਾਂ ਦੇ ਆਧਾਰ ਤੇ ਕੀਤੀ ਗਈ ਹੈ। ਸੋ ਇਹ ਤਾਨਾਸ਼ਾਹੀ ਦੇ ਖਿਲਾਫ ਅੱਜ ਭੁੱਖ ਹੜਤਾਲ ਕੀਤੀ ਗਈ ਹੈ। ਸਾਡੀ ਪੰਜਾਬ ਦੀ ਸਮੁੱਚੀ ਕੈਬਨਿਟ, ਸਾਡੇ ਸੀਐਮ ਸਾਹਿਬ, ਇਸ ਵੇਲੇ ਖਟਕੜ ਕਲਾਂ ਦੇ ਵਿੱਚ ਮੌਜੂਦ ਨੇ, ਭੁੱਖ ਹੜਤਾਲ ਤੇ ਬੈਠੇ ਹੋਏ ਨੇ। ਸੋ ਅਸੀਂ ਭੰਡਾਰੀ ਪੁਲ ਅੰਮ੍ਰਿਤਸਰ ਦੇ ਉੱਪਰ ਰੋਸ ਮੁਜ਼ਾਹਰੇ ਦੇ ਤੌਰ ਤੇ ਭੁੱਖ ਹੜਤਾਲ ਕੀਤੀ ਹੋਈ ਹੈ। ਸੋ ਇਹ ਅਸੀਂ ਮੋਦੀ ਨੂੰ ਦੱਸਣਾ ਚਾਹਾਂਗੇ, ਤੇਰੀਆਂ ਤਾਨਾਸ਼ਾਹੀ ਨੀਤੀਆਂ ਦੇ ਖਿਲਾਫ ਸਾਡੀ ਜਿਹੜੀ ਹੈ ਪੰਜਾਬ ਦੀ ਸਰਕਾਰ ਉਹ ਖੜੀ ਹੈ।
ਮੈਂਬਰ ਪਾਰਲੀਮੈਂਟ ਕੀ ਕਹਿਣਾ ਚਾਹੋਗੇ?
ਦੇਖੋ, ਮੈਂਬਰ ਪਾਰਲੀਮੈਂਟ ਇਲੈਕਸ਼ਨ ਜਿਹੜੀ ਹੈ, ਇਸ ਵਾਰ ਪੰਜਾਬ ਬਣੇਗਾ ਹੀਰੋ, ਦੇਸ਼ ਦਾ ਪੰਜਾਬ ਬਣੇਗਾ ਹੀਰੋ ਤੇ ਇਸ ਵਾਰ ਕਰਾਂਗੇ 13-0, ਇਹ ਨਾਅਰਾ ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਦਿੱਤਾ ਗਿਆ। ਸੋ ਇਹ ਪੰਜਾਬ ਦੇ ਵਿੱਚ 13 ਦੀਆਂ 13 ਸੀਟਾਂ ਜਿਹੜੀਆਂ ਆਮ ਆਦਮੀ ਪਾਰਟੀ ਜਿੱਤ ਰਹੀ ਹੈ। ਸੋ ਸਾਡੇ ਨਾਲ ਇਸ ਟਾਈਮ ਸਾਡੇ ਅੰਮ੍ਰਿਤਸਰ ਲੋਕ ਸਭਾ ਹਲਕੇ ਦੇ ਉਮੀਦਵਾਰ ਸਰਦਾਰ ਕੁਲਦੀਪ ਸਿੰਘ ਜੀ ਧਾਰੀਵਾਲ, ਕੈਬਨਿਟ ਮਿਨਿਸਟਰ ਪੰਜਾਬ ਵੀ ਮੌਜੂਦ ਨੇ। ਸੋ ਅਸੀਂ ਸਮੁੱਚੀ ਜਿਹੜੀ ਸਾਡੇ ਸਮੁੱਚੀ ਲੀਡਰਸ਼ਿਪ ਹੈ, ਉਹ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀ ਹੈ ਤੇ ਅਸੀਂ ਬਹੁਤ ਜਲਦ ਜਿਹੜੇ ਆ ਇਹਦੇ ਤੁਹਾਨੂੰ ਸਾਰਥਕ ਨਤੀਜੇ ਵੇਖਣ ਨੂੰ ਸਾਹਮਣੇ ਮਿਲਣਗੇ।
ਧੰਨਵਾਦ ਜੀ। ਅੱਜ ਵਰਤ ਤੇ ਬੈਠੇ, ਕੀ ਕਹਿਣਾ ਚਾਹੋਗੇ ਇਸ ਬਾਰੇ?
ਹਾਂਜੀ, ਮੈਂ ਬਲਦੇਵ ਡਾਲੀ, ਆਮ ਆਦਮੀ ਪਾਰਟੀ ਦਾ ਸੀਨੀਅਰ ਆਗੂ। ਆ ਜਿਹੜੇ ਤੁਸੀਂ ਪਿੱਛੇ ਬੈਨਰ ਲੱਗਾ ਵੇਖ ਰਹੇ ਹੋ ਕਿ ਸਾਡੇ ਅਰਵਿੰਦ ਕੇਜਰੀਵਾਲ ਨੂੰ, ਸਾਡੇ ਸੁਪਰੀਮੋ ਆਮ ਆਦਮੀ ਪਾਰਟੀ ਨੂੰ ਜੇਲ੍ਹ ਦੇ ਅੰਦਰ ਬੰਦ ਕੀਤਾ ਆ ਬਿਨਾਂ ਵਜ੍ਹਾ ਦੇ ਹੀ। ਜਦੋਂ ਕਿ ਸਾਰੇ ਹਿੰਦੁਸਤਾਨ ਨੂੰ ਪਤਾ ਲੱਗ ਗਿਆ ਕਿ ਸੰਜੇ ਸਿੰਘ ਨੂੰ ਬਿਨਾਂ ਕਿਸੇ ਵੀ ਉਹਨਾਂ ਨੂੰ ਰਿਹਾ ਕਰ ਦਿੱਤਾ ਗਿਆ, ਕੋਈ ਸਬੂਤ, ਬਿਨਾਂ ਸਬੂਤ ਦੇ, ਕੋਈ ਸਬੂਤ ਹੀ ਨਹੀਂ ਮਿਲਿਆ। ਸੁਪਰੀਮੋ ਕੋਰਟ ਨੇ ਕਹਿ ਦਿੱਤਾ ਵੀ ਤੁਹਾਡੇ ਕੋਲ ਸਬੂਤ ਨਹੀਂ ਹੈਗਾ ਤੇ ਕਿਉਂ ਮਹੀਨਾ ਇਹਨਾਂ ਨੂੰ ਇੰਨਾ ਚਿਰ ਅੰਦਰ ਰੱਖ ਛੱਡਿਆ ਵਾ? ਤੇ ਇਸ ਕਰਕੇ ਇਹਨਾਂ ਨੂੰ ਬਿਨਾਂ ਕਿਸੇ ਵੀ ਸਬੂਤ ਦੇ ਇਹਨਾਂ ਨੂੰ ਜੇਲ੍ਹ 'ਚ ਪਾਤਾ ਗਿਆ ਕਿ ਅਸਲ ਵਿੱਚ ਜਿਹੜਾ ਪ੍ਰਧਾਨ ਮੰਤਰੀ ਸਾਡੇ ਨਰਿੰਦਰ ਮੋਦੀ ਜੀ ਆ, ਉਹਨਾਂ ਨੂੰ ਡਰ ਹੈ ਸਿਰਫ ਇੱਕੋ ਇਨਸਾਨ ਕੋ ਹਿੰਦੁਸਤਾਨ ਦੇ ਵਿੱਚ, ਉਹ ਨੇ ਅਰਵਿੰਦ ਕੇਜਰੀਵਾਲ ਜੀ, ਜਿਨ੍ਹਾਂ ਨੂੰ ਇਲੈਕਸ਼ਨ ਦੇ ਵਿੱਚ ਉਹ ਕੰਪੇਨ ਕਰਨ ਤੋਂ ਰੋਕ ਰਹੇ ਨੇ ਕਿ ਹਿੰਦੁਸਤਾਨ ਦੇ ਵਿੱਚ ਕੰਪੇਨ ਜਿਹੜੀ ਉਹ ਨਾ ਕਰਨ। ਤੇ ਮੈਂ ਇਹ ਦੱਸ ਦੇਣਾ ਚਾਹੁੰਦਾ ਵਾਂ ਮੋਦੀ ਜੀ ਨੂੰ ਔਰ ਬੀਜੇਪੀ ਨੂੰ, ਇਹ ਕਰਪਟ ਬੀਜੇਪੀ ਨੂੰ, ਕਿ ਜਿਸ ਤਰ੍ਹਾਂ ਉਹ ਕਰ ਰਹੀ ਹੈ ਜਾਂ ਸਾਡੇ ਐਮਐਲਏ ਤੱਕ ਅਪਰੋਚ ਕਰ ਰਹੀ ਹੈ ਕਿ ਜਾਂ ਇਹਨਾਂ ਨੂੰ ਕਿ ਇਹ ਪਾਰਟੀ ਟੁੱਟ ਜਾਵੇ, ਪਰ ਇਹ ਕਦੀ ਨਹੀਂ ਹੋ ਸਕਦਾ। ਇਹ ਹਿੰਦੁਸਤਾਨ ਦੇ ਵਿੱਚ ਕ੍ਰਾਂਤੀ ਹੈ, ਇਹ ਕ੍ਰਾਂਤੀ ਜਿਹੜੀ ਆਊਗੀ ਔਰ ਹਿੰਦੁਸਤਾਨ ਦਾ ਜਿਹੜਾ ਬੀਜੇਪੀ ਦਾ ਰਾਜ ਪਲਟ ਹੋ ਜਾਏਗਾ, ਬਹੁਤ ਜਲਦੀ ਪਲਟ ਹੋ ਜਾਏਗਾ।
ਵਡਾਲੀ ਜੀ, ਮੈਂਬਰ ਪਾਰਲੀਮੈਂਟ ਇਲੈਕਸ਼ਨ ਆ ਰਹੇ ਆ, ਕੀ ਕਹਿਣਾ ਚਾਹੋਗੇ ਇਸ ਬਾਰੇ ਵਿੱਚ?
ਬਿਲਕੁਲ ਜੀ, ਬਹੁਤ ਵੱਡੀ ਜਿੱਤ ਹੋਏਗੀ ਆਮ ਆਦਮੀ ਪਾਰਟੀ ਦੀ। ਕਿਸਾਨ ਵਿਰੋਧੀ ਜਿਹੜੀ ਬੀਜੇਪੀ ਆ, ਉਹ ਕੱਲ ਵੇਖ ਲਓ ਤੁਸੀਂ ਸੋਸ਼ਲ ਮੀਡੀਆ ਤੇ ਕਿੰਨੀਆਂ ਵੀਡੀਓ ਪਈਆਂ ਨੇ, ਕਿਸਾਨ ਜਿਹੜੇ ਵਿਰੋਧ ਕਰ ਰਹੇ ਨੇ ਬੀਜੇਪੀ ਨੂੰ, ਆਪਣੇ ਉਧਰ ਇਲਾਕਿਆਂ 'ਚ ਨਹੀਂ, ਆਪਣੇ ਪਿੰਡਾਂ 'ਚ ਨਹੀਂ ਵੜਨ ਦੇ ਰਹੇ। ਤੇ ਇਸ ਕਰਕੇ ਬੀਜੇਪੀ ਕਿਤੇ ਸੋਚ ਰਹੀ ਹੈ ਕਿਤੇ ਪੰਜਾਬ ਦੇ ਵਿੱਚ ਉਹ ਜਿੱਤੇਗੀ। ਹਾਂ, ਹੋ ਸਕਦਾ ਜਿਹੜਾ ਉਹਦਾ ਸੁਪਨਾ ਨਾ 400 ਦਾ, ਇਸ ਵਾਰ 400 ਪਾਰ, ਉਹ ਗਲਤ ਆ। ਉਹ ਇਸ ਵਾਰ 400 ਪਾਰ ਨਹੀਂ, ਜ਼ੀਰੋ ਆਉਣੀ ਆ, ਜ਼ੀਰੋ ਹੋਣਗੀ ਆ।
ਝੂਠੇ ਕੇਸ ਦੇ ਵਿੱਚ ਸਾਡੇ ਸੁਪਰੀਮੋ ਕੇਜਰੀਵਾਲ ਸਾਹਿਬ ਨੂੰ ਅੰਦਰ ਕੀਤਾ ਹੈ, ਉਸ ਦੇ ਵਿੱਚ ਰਿਸ਼ਵਤ ਦੇ ਆਰੋਪ ਤੁਹਾਡੇ ਉੱਪਰ ਹੀ ਹੈ। ਤੁਸੀਂ 45 ਕਰੋੜ ਰੁਪਈਆ ਰਿਸ਼ਵਤ ਲਿੱਤੀ ਹੈ ਔਰ ਤੁਸੀਂ ਬੌਂਡ ਦੇ ਜਿਹੜੀ ਲਿੱਤੀ ਹੈ, ਤੁਸੀਂ ਧਮਕੀਆਂ ਲਗਾ ਕੇ ਉਹਨਾਂ ਕੋਲ ਲਿੱਤੀ ਹੈ ਤੇ ਜਬਰਨ ਉਹਨਾਂ ਕੋਲੋਂ ਉਹਦਾ ਕੇਜਰੀਵਾਲ ਸਾਹਿਬ ਦਾ ਨਾਮ ਤੁਸੀਂ ਇਹ ਕਹਾਇਆ ਗਿਆ ਤੇ ਇਹ ਧੱਕੇਸ਼ਾਹੀ ਨਹੀਂ ਚੱਲੇਗੀ। ਮੈਂ ਮੋਦੀ ਸਾਹਿਬ ਨੂੰ ਅਪੀਲ ਵੀ ਕਰਾਂਗਾ ਔਰ ਚੇਤਾਵਨੀ ਵੀ ਦਵਾਂਗਾ ਕਿ ਇਹੋ ਜਿਹੀ ਧੱਕੇਸ਼ਾਹੀ ਕਰਨ ਵਾਸਤੇ ਹਿਟਲਰ ਵੀ ਨਹੀਂ ਇਸ ਦੁਨੀਆ ਤੇ ਰਿਹਾ ਤੇ ਤੁਸੀਂ ਵੀ ਨਹੀਂ ਰਹੋਗੇ। ਸਾਰੀ ਦੁਨੀਆ ਦੇਖ ਰਹੀ ਹੈ। ਇਸ ਤੇ ਹਿਟਲਰ ਸ਼ਾਹੀ ਦਾ ਜਵਾਬ ਤੁਹਾਨੂੰ ਵੋਟ ਰਾਹੀਂ ਪੂਰੇ ਇੰਡੀਆ ਦੀ ਜਨਤਾ ਤੁਹਾਨੂੰ ਜ਼ਰੂਰ ਦੇਗੀ।
ਰਮਨ ਜੀ, ਮੈਂਬਰ ਪਾਰਲੀਮੈਂਟ ਇਲੈਕਸ਼ਨ ਵੀ ਆ ਰਿਹਾ, ਕੀ ਦੇਖਦੇ ਹੋ?
ਸਰ, ਅਸੀਂ ਮੈਂਬਰ ਪਾਰਲੀਮੈਂਟ ਇਲੈਕਸ਼ਨ ਦੇਖ ਰਹੇ ਹਾਂ ਕਿ ਸਾਡੇ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਕਿਹਾ ਭਗਵੰਤ ਮਾਨ ਜੀ ਨੇ 13-0 ਤੇ ਉਹ ਤੇ ਪੱਕੇ ਹੈ, ਔਰ ਇਸ ਤੋਂ ਇਲਾਵਾ ਵੀ ਜਿੱਥੇ ਜਿੱਥੇ ਸਾਡੇ ਕੈਂਡੀਡੇਟ ਖਲੋਤੇ ਨੇ ਉੱਥੇ ਅਸੀਂ ਜਿੱਤਾਂਗੇ। ਪਰ ਮੋਦੀ ਸਰਕਾਰ ਜਿਹੜੀ ਕਹਿੰਦੀ ਪਈ ਹੈ, ਮੋਦੀ ਸਾਹਿਬ ਜਿਹੜੇ ਕਹਿੰਦੇ ਪਏ 400, ਇਸ ਵਾਰ 400 ਪਾਰ, ਮੈਨੂੰ ਨਹੀਂ ਲੱਗਦਾ ਕਿ ਇਹ ਕੋਈ ਟਾਰਗੇਟ ਪੂਰਾ ਹੋਏਗਾ ਉਹਨਾਂ ਦਾ।
ਜੰਤਰ ਮੰਤਰ ਦੇ ਵੀ ਪਾਰਟੀ ਵਰਕਰ ਬੈਠੇ ਨੇ ਅੱਜ, ਕੀ ਕਹਿਣਾ ਚਾਹੋਗੇ?
ਅੱਜ ਪੂਰੇ ਇੰਡੀਆ ਦੇ ਵਿੱਚ ਬੈਠੇ ਨੇ। ਇੰਡੀਆ ਤੋਂ ਇਲਾਵਾ ਤੁਸੀਂ ਨੋਟ ਕਰੋਗੇ ਇਹ ਯੂਕੇ, USA, Canada ਔਰ ਬਾਹਰਲੀ ਕੰਟਰੀਆਂ ਤੋਂ ਵੀ ਸਮਰਥਨ ਆ ਰਿਹਾ, ਔਰ ਉੱਥੇ ਵੀ ਤੁਸੀਂ ਇਸ ਵਕਤ ਨੋਟ ਕਰੋ, ਉੱਥੇ ਵੀ ਸਾਡੇ ਸਮਰਥਕ ਬੈਠੇ ਨੇ ਔਰ ਸਾਰੇ ਮੋਦੀ ਸਰਕਾਰ ਦੇ ਔਰ ਮੋਦੀ ਸਾਹਿਬ ਦੇ ਅਗੇਂਸਟ ਹੀ ਬੈਠੇ ਨੇ ਕਿ ਉਹਨਾਂ ਨੂੰ ਜਿਤਾਉਣਾ ਚਾਹੁੰਦੇ ਨੇ ਕਿ ਤੁਸੀਂ ਧੱਕੇਸ਼ਾਹੀ ਆਪਣੀ ਬੰਦ ਕਰ ਦਿਓ।
ਇਹ ਸ਼ਾਂਤੀਪੂਰਨ ਕਿੰਨੇ ਤੋਂ ਕਿੰਨੇ ਰਹੇਗਾ?
ਇਹ ਸਾਡਾ ਹਮੇਸ਼ਾ ਸੰਘਰਸ਼ ਜਿਹੜਾ ਹੈ ਉਹ ਸ਼ਾਂਤੀਪੂਰਨ ਰਿਹਾ, ਅੱਜ ਵੀ ਸ਼ਾਂਤੀਪੂਰਨ ਰਹੇਗਾ। ਸਾਡਾ 11 ਤੋਂ ਲੈ ਕੇ 5 ਵਜੇ ਤੱਕ ਸ਼ਾਂਤੀਪੂਰਨ ਸੰਘਰਸ਼ ਹੈ। ਅਸੀਂ ਅੱਜ ਤੱਕ ਸਾਡੇ aam aadmi party ਨੇ ਕਦੀ ਵੀ ਕੋਈ ਵਰਗਰ ਔਰ ਕਦੀ ਕੋਈ ਗਲਤ ਗੱਲ ਨਹੀਂ ਕੀਤੀ, ਹਮੇਸ਼ਾ ਸ਼ਾਂਤੀਪੂਰਵਕ ਹੀ ਪ੍ਰੋਟੈਸਟ ਕੀਤੇ ਨੇ।
ਮੇਰਾ ਨਾਮ ਸੁਖਬੀਰ ਕੌਰ ਆ, ਜ਼ਿਲ੍ਹਾ ਪ੍ਰਧਾਨ ਮਹਿਲਾ ਵਿੰਗ ਤੋਂ। ਅਸੀਂ ਅੰਮ੍ਰਿਤਸਰ ਤੋਂ ਅੱਜ ਭੰਡਾਰੀ ਪੁੱਲੇ ਭੁੱਖ ਹੜਤਾਲ ਕੀਤੀ ਹੈ। ਸਾਰੇ ਪੰਜਾਬ ਵਿੱਚ ਅੱਜ ਅਸੀਂ ਸਾਡੇ ਵਲੰਟੀਅਰ, ਅਹੁਦੇਦਾਰ, ਐਮਐਲਏ ਸਾਹਿਬਾਨ ਇਹ ਭੁੱਖ ਹੜਤਾਲ ਤੇ ਬੈਠੇ ਨੇ। ਸਭ ਨੇ ਅੱਜ 11 ਤੋਂ 5 ਭੁੱਖ ਹੜਤਾਲ ਤੇ ਬਹਿਣਾ ਹੈ, ਕਿਉਂਕਿ ਤੁਹਾਨੂੰ ਵੀ ਪਤਾ ਹੈ ਕਿ ਜੋ ਸਾਡੇ ਨਾਲ ਨਜਾਇਜ਼ ਹੋ ਰਿਹਾ ਹੈ। ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ ਵੀ ਈਡੀ ਨੇ ਗ੍ਰਿਫਤਾਰ ਕੀਤਾ ਹੈ, ਜਦ ਕਿ ਉਹਨਾਂ ਦੇ ਖਿਲਾਫ ਕੋਈ ਪ੍ਰੂਫ ਵੀ ਨਹੀਂ ਹੈਗਾ। ਬਿਨਾਂ ਸਬੂਤ ਦੇ ਸਾਡੇ ਲੀਡਰਾਂ ਨੂੰ ਇਹ ਅੰਦਰ ਕਰ ਰਹੇ ਨੇ। ਇਸ ਲਈ ਅੱਜ ਅਸੀਂ ਇੱਥੇ ਭੁੱਖ ਹੜਤਾਲ ਤੇ ਬੈਠੇ ਹਾਂ। ਪਰ ਇਹ ਅਸੀਂ ਭੁੱਖ ਹੜਤਾਲ ਤੇ ਬੈਠਣ ਲਈ ਅੱਜ ਦਾ ਦਿਨ ਹੀ ਨਹੀਂ, ਅਸੀਂ ਤਾਂ ਹਮੇਸ਼ਾ ਤਿਆਰ ਹੈਗੇ ਹਾਂ। ਪਰ ਅਸੀਂ ਇਹਨਾਂ ਨਾਲ ਹਮੇਸ਼ਾ ਵਿਰੋਧੀ ਪਾਰਟੀਆਂ ਜਿਹੜੀ ਬੀਜੇਪੀ ਸਾਡੇ ਨਾਲ ਕਰ ਰਹੀ ਹੈ, ਅਸੀਂ ਇਹਨਾਂ ਨਾਲ ਗਾਂਹ ਵੀ ਲੜਾਂਗੇ। ਇਹ ਕਿਉਂਕਿ ਸਾਡੇ ਲੀਡਰ ਕੀ ਕਰ ਰਹੇ ਆ? ਸਾਡੇ ਦੇਖੋ, ਸਕੂਲ ਆਫ ਐਮੀਨੈਂਸ ਖੋਲ੍ਹ ਰਹੇ ਨੇ, ਉਹਨਾਂ ਨੂੰ ਅੰਦਰ ਕਰਦੇ ਪਏ ਨੇ। ਮੁਹੱਲਾ ਕਲੀਨਿਕ ਖੋਲ੍ਹ ਰਹੇ, ਉਹ ਲੀਡਰਾਂ ਨੂੰ ਅੰਦਰ ਕਰ ਰਹੇ ਨੇ, ਸਤਿੰਦਰ ਜੈਨ ਜੀ ਨੂੰ, ਮਨੀਸ਼ ਸਿਸੋਦੀਆ ਜੀ ਨੂੰ, ਯਾਨੀ ਕਿ ਚੰਗੇ ਕੰਮ ਕਰਨ ਵਾਲਿਆਂ ਨੂੰ ਇਹ ਅੰਦਰ ਕਰਦੇ ਪਏ ਆ। ਇਹਨਾਂ ਕੋਲ ਕੋਈ ਸਬੂਤ ਨਹੀਂ ਹੈਗਾ, ਪਰ ਅਸੀਂ ਅੱਜ ਇਸੇ ਲਈ ਇੱਥੇ ਬੈਠੇ ਹੋਏ ਹਾਂ ਕਿ ਉਹਨਾਂ ਨੂੰ ਵੀ ਪਤਾ ਲੱਗ ਜੇ ਜਿਹੜੇ ਆਮ ਆਦਮੀ ਪਾਰਟੀ ਦੇ ਅਹੁਦੇਦਾਰ ਤੇ ਵਲੰਟੀਅਰ ਆ, ਉਹ ਹਮੇਸ਼ਾ ਤਿਆਰ ਰਹਿੰਦੇ ਨੇ ਹਰ ਕੰਮ ਲਈ।
ਮੈਡਮ, ਇਲੈਕਸ਼ਨ ਵੀ ਅੱਗੇ ਆ ਰਹੇ ਆ, ਕੀ ਸਮਝਦੇ ਹੋ?
ਇਲੈਕਸ਼ਨ ਅੱਗੇ ਆ ਰਹੇ ਨੇ, ਸਾਡੇ ਲੇਡੀਜ਼ ਵਿੰਗ ਵੱਲੋਂ ਬਹੁਤ ਜ਼ੋਰਦਾਰ ਤਿਆਰੀਆਂ ਚੱਲ ਰਹੀਆਂ ਨੇ। ਰੋਜ਼ ਸਾਡੀਆਂ ਨਾ ਮੀਟਿੰਗਾਂ ਹੋ ਰਹੀਆਂ ਨੇ। ਇਹ ਮੁਹੱਲਾ ਵਾਈਜ਼ ਅਸੀਂ ਮਤਲਬ 10-10 ਲੇਡੀਜ਼ ਦਾ ਗਰੁੱਪ ਬਣਾਇਆ ਹੋਇਆ, ਸਾਡੀਆਂ ਟੀਮਾਂ ਬਣੀਆਂ ਹੋਈਆਂ, ਹਰ ਵਾਰਡ ਵਿੱਚ ਜਾ ਰਹੀਆਂ ਨੇ। ਰੋਜ਼ਾਨਾ ਉਹਨਾਂ ਦੀ ਅਪਡੇਟ ਮੇਰੇ ਕੋਲ ਆ ਰਹੀ ਹੈ। ਰੋਜ਼ ਦੀਆਂ ਸਾਡੀਆਂ 100-100 ਲੀਡਰਸ ਸਾਡੀਆਂ ਪਾਰਟੀ ਦੀਆਂ ਉਹ ਜਾ ਰਹੀਆਂ ਨੇ, ਹਰ ਘਰ ਵਿੱਚ ਆਵਾਜ਼ ਪਹੁੰਚਾ ਰਹੀਆਂ ਨੇ। ਤੇ ਤੁਸੀਂ ਮੰਨੋਗੇ ਨਹੀਂ, ਸਾਡੀਆਂ ਲੇਡੀਜ਼ ਵਿੱਚ ਹੋਰ ਵੀ ਜੋਸ਼ ਆ ਗਿਆ, ਪਹਿਲਾਂ ਨਾਲੋਂ ਹੋਰ ਜ਼ਿਆਦਾ ਉਹ ਕੰਮ ਕਰਦੀਆਂ ਨੇ ਕਿ ਸਾਡੇ ਹੌਸਲੇ ਜਿਹੜੇ ਟੁੱਟੇ ਨਹੀਂ ਆ, ਹੋਰ ਜ਼ਿਆਦਾ ਬੁਲੰਦ ਹੋ ਗਏ ਨੇ।
ਅੱਜ ਅਸੀਂ ਭੰਡਾਰੀ ਪੁਲ ਤੇ ਭੁੱਖ ਹੜਤਾਲ ਤੇ ਬੈਠੇ ਹਾਂ। ਇਹ ਜਿਹੜੀ 11 ਵਜੇ ਤੋਂ ਸ਼ੁਰੂ ਹੋਈ ਹੈ, ਇਹ 5 ਵਜੇ ਸਮਾਪਤ ਹੋਏਗੀ।
ਇਹਦਾ ਵਿਸ਼ਾ ਹੈ ਕਿ ਸਾਡੇ ਸੁਪਰੀਮੋ aam aadmi party ਦੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਜਿਨ੍ਹਾਂ ਨੂੰ ਇਹਨਾਂ ਨੇ ਨਜਾਇਜ਼ ਹੀ ਚੁਣਾਵ ਦੇ ਸਮੇਂ ਉੱਪਰ ਹਿਰਾਸਤ 'ਚ ਲਿਆ ਤਾਂ ਕਿ ਪੂਰੇ ਦੇਸ਼ ਦੇ ਵਿੱਚ ਆਮ ਆਦਮੀ ਪਾਰਟੀ 'ਚ ਹਫਰਾ ਤਫਰੀ ਦਾ ਸੰਦੇਸ਼ ਜਾਵੇ ਕਿ ਇਹਨਾਂ ਦਾ ਸੁਪਰੀਮੋ ਅਸੀਂ ਫੜ ਲਿਆ। ਪਰ ਵਿਚਾਰਨ ਦੀ ਗੱਲ ਇਹ ਹੈ ਕਿ ਜਦ ਤੱਕ ਕੋਈ ਕੇਸ ਹੀ ਸਾਬਤ ਨਹੀਂ ਹੋਇਆ, ਐਵੇਂ ਕਿਸੇ ਦੀ ਗਵਾਹੀ ਉੱਪਰ ਇਹਨਾਂ ਨੇ ਉਹਨਾਂ ਨੂੰ ਜੇਲ੍ਹ 'ਚ ਪਾਤਾ ਹੈ। ਔਰ ਜਿਹੜੇ ਬੰਦੇ ਕਰੋੜਾਂ ਬੰਦਿਆਂ ਦੀ ਗੱਲ ਚੁੱਕਦੇ ਨੇ, ਉਹਨਾਂ ਵਾਸਤੇ ਲੜਦੇ ਨੇ, ਇਹ ਜਿਹੜੇ ਪਹਿਲੇ ਤਾਂ ਸਾਡੇ ਤੇ ਗੋਰੇ ਅੰਗਰੇਜ਼ ਰਾਜ ਕਰਦੇ ਰਹੇ, ਇਹ ਕਾਲੇ ਅੰਗਰੇਜ਼ ਆ ਗਏ ਨੇ। ਇਹ ਵੀ ਇੱਕ ਤਸੱਵ ਦੀ ਰਾਜਨੀਤੀ ਵੀ ਅੰਦਰ ਕਰ ਦਿਓ। ਕੇਜਰੀਵਾਲ ਦਾ ਗੁਨਾਹ ਕੀ ਸੀ ਕਿ ਉਹਨੇ ਗਰੀਬਾਂ ਵਾਸਤੇ ਸਕੂਲ ਖੁਲ੍ਹਾਏ, ਉਹ ਆਪਣਾ ਸਿਹਤ ਸੁਵਿਧਾਵਾਂ, ਐਮੀਨੈਂਸ ਸਕੂਲ, ਜਿੱਥੇ ਕਿ ਅਮੀਰ ਲੋਕ ਹੀ ਉਹੋ ਜਿਹੇ ਸਕੂਲਾਂ 'ਚ ਪੜ੍ਹ ਸਕਦੇ ਸੀ, ਅੱਜ ਗਰੀਬ ਬੱਚੇ ਵੀ ਪੜ੍ਹ ਰਹੇ ਨੇ। ਇਲਾਜ ਜਿਹੜਾ ਮੁਹੱਲਾ ਕਲੀਨਿਕਾਂ 'ਚ ਫ੍ਰੀ ਹੋ ਰਿਹਾ ਹੈ। ਇਹ ਚੀਜ਼ਾਂ ਸਰਕਾਰ ਨੂੰ ਪਚੀਆਂ ਨਹੀਂ, ਕਿਉਂਕਿ ਦਵਾ ਮਾਫੀਆ ਜਿਹੜਾ ਹੈ ਨਾ, ਆਪਣੀਆਂ ਦਵਾਵਾਂ ਮਹਿੰਗੀਆਂ ਵੇਚਣ ਲਈ ਇਹ ਚੀਜ਼ਾਂ ਬਰਦਾਸ਼ਤ ਨਹੀਂ ਕਰਦਾ ਸੀ। ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਨੂੰ ਕਿਸੇ ਤਰੀਕੇ ਖਤਮ ਕੀਤਾ ਜਾਏ। ਉਹਨਾਂ ਨੇ ਕੇਜਰੀਵਾਲ ਸਾਹਿਬ ਨੂੰ ਹਿਰਾਸਤ 'ਚ ਲਿਆ। ਪਰ ਅੱਜ ਤੁਸੀਂ ਵੇਖੋ ਕਿੰਨਾ ਹਜੂਮ ਜਿਹੜਾ ਕਹਿ ਰਿਹਾ ਕਿ ਮੈਂ ਵੀ ਕੇਜਰੀਵਾਲ ਹਾਂ। ਅੱਜ ਅਸੀਂ ਮੌਨ ਵਰਤ ਰੱਖ ਕੇ, ਭੁੱਖ ਹੜਤਾਲ ਰੱਖ ਕੇ ਕਾਮਨਾ ਕਰ ਰਹੇ ਹਾਂ ਕਿ ਉਹਨਾਂ ਦਾ ਪਰਮਾਤਮਾ ਮਨੋਬਲ ਬਣਾਵੇ ਔਰ ਜਿਸ ਵੇਲੇ ਕੇਜਰੀਵਾਲ ਸਾਹਿਬ ਬਾਹਰ ਆਉਣਗੇ, ਉਹ ਦੁੱਗਣੀ ਤਾਕਤ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਚੋਣਾਂ 'ਚ ਤੁਸੀਂ ਵੇਖੋਗੇ ਆਮ ਆਦਮੀ ਪਾਰਟੀ ਪੂਰੀ ਲੀਡ ਨਾਲ।